ਮੀਂਹ ਵਰ੍ਹ ਕੇ ਹਟਿਆ ਸੀ। ਸ਼ਾਮ ਦੇ 4 ਵੱਜੇ ਸਨ। ਉਹ ਚਰਖਾ ਕੱਤਦੀ ਉੱਠੀ। ਚੁੱਲ੍ਹੇ ਵਿੱਚ ਸੁੱਕੇ-ਗਿੱਲੇ ਗੋਹੇ ਲਾ ਉਹਨੇ ਝਲਾਨੀ ਵਿੱਚ ਦਾਲ ਧਰ ਦਿੱਤੀ। ਆਟਾ ਗੁੰਨ੍ਹ ਕੇ ਮੱਝ ਵੱਲ ਗਈ, ਜੋ ਉਹਨੂੰ ਈ ਉਡੀਕ ਰਹੀ ਸੀ। ਉਹਨੇ ਗਾਰੇ ਨਾਲ ਲਿੱਬੜੀ ਮੱਝ ਦੇ ਸਿਰ 'ਤੇ ਹੱਥ ਫੇਰਿਆ ਤੇ ਸੋਚਣ ਲੱਗੀ, ਜਿੰਨਾ ਕੁ ਦਾਣਾ ਪਿਆ ਸੀ, ਤੈਨੂੰ ਸੁੱਕੀ ਤੂੜੀ 'ਤੇ ਪਾ ਤਾ, ਜਿਊਣ ਜੋਗੀ ਏਂ, ਮੇਰੇ ਬੱਚਿਆਂ ਜੋਗਾ ਦੁੱਧ ਦੇ ਦੇਵੇਂ। ਪਾਣੀ ਦੀ ਬਾਲਟੀ ਭਰ ਉਹਨੇ ਮੱਝ ਮੂਹਰੇ ਧਰ ਦਿੱਤੀ। ਮੱਝ ਪਾਣੀ ਪੀ ਕੇ ਉਸ ਵੱਲ ਵੇਖਣ ਲੱਗੀ, ਜਿਵੇਂ ਸੋਚ ਰਹੀ ਹੋਵੇ, ਕੋਈ ਨਾ, ਚੰਗਾ-ਮਾੜਾ ਟਾਈਮ ਰਲ ਕੇ ਕੱਢ ਲਵਾਂਗੇ। ਫਿਰ ਉਹ ਝਲਾਨੀ ਵਿੱਚ ਗਈ। ਦਾਲ ਵਿੱਚ ਕੜਛੀ ਮਾਰ ਧਾਰ ਚੋਣ ਵਾਲੀ ਬਾਲਟੀ ਵਿੱਚ ਪਾਣੀ ਪਾ ਕੇ ਲੈ ਆਈ। ਮੱਝ ਨੂੰ ਥਾਪੀ ਦਿੰਦੇ ਹੋਏ ਬੈਠ ਗਈ। ਥਣ ਧੋ ਕੇ ਉਸਨੇ ਬਚਿਆ ਪਾਣੀ ਡੋਲ੍ਹ ਦਿੱਤਾ ਤੇ ਧਾਰ ਕੱਢ ਲਈ। ਮੱਝ ਨੇ ਵੀ ਪੈਰ ਨਾ ਚੁੱਕਿਆ, ਚੁੱਪਚਾਪ ਧਾਰ ਕਢਾਉਂਦੀ ਰਹੀ। ਧਾਰ ਚੋ ਕੇ ਲਿਆਈ ਤਾਂ ਬੱਚੇ ਰੋਟੀ ਮੰਗਣ ਲੱਗੇ। ਉਸਨੇ ਦੁੱਧ ਵਾਲੀ ਬਾਲਟੀ ਢੱਕ ਕੇ ਰੱਖ ਦਿੱਤੀ। ਦਾਲ ਵਾਲਾ ਪਤੀਲਾ ਲਾਹ ਕੇ ਤਵਾ ਧਰ ਲਿਆ। ਬੱਚਿਆਂ ਨੂੰ ਰੋਟੀ ਖਵਾ ਕੇ ਉਹ ਸੋਚਦੀ ਕਿ ਕੁੱਖ ਵਿੱਚ ਪਲਦੇ ਨੂੰ ਵੀ ਤਾਂ ਭੁੱਖ ਲੱਗੀ ਹੋਣੀ, ਮੈਂ ਵੀ ਖਾ ਲਵਾਂ। ਫਿਰ ਸੋਚਦੀ, ਨਹੀਂ, ਦਾਲ ਤਾਂ ਪਹਿਲਾਂ ਈ ਥੋੜ੍ਹੀ ਏ, ਜਵਾਕਾਂ ਦੇ ਪਿਓ ਨੂੰ ਖਾਣ ਨੂੰ ਕੀ ਦਿਊਂ? ਉਸਨੇ ਕੁਝ ਸੋਚਿਆ ਤੇ ਦੋ ਰੋਟੀਆਂ ਉੱਤੇ ਲੂਣ ਘਸਾ ਕੇ ਖਾ ਲਈਆਂ। ਭਾਂਡੇ ਇਕੱਠੇ ਕਰਕੇ ਉਹ ਚੁੱਲ੍ਹੇ ਕੋਲੋਂ ਦੀਵਾ ਚੁੱਕ ਲਿਆਈ ਤੇ ਘੜੋਲੀ ਉੱਤੇ ਦੀਵਾ ਰੱਖ ਭਾਂਡੇ ਮਾਂਜਣ ਲੱਗੀ। ਉਹਨੇ ਦੇਖਿਆ, ਨਿਆਣੇ ਖੇਡਦੇ-ਖੇਡਦੇ ਮੰਜਿਆਂ 'ਤੇ ਸੌਂ ਗਏ, ਜੋ ਉਹਨੇ ਧਾਰ ਕੱਢਣ ਤੋਂ ਪਹਿਲਾਂ ਡਾਹ ਕੇ ਰੱਖੇ ਸਨ। ਫਿਰ ਉਹ ਨੇੜੇ ਪਏ ਭਰੂੰਗੜੇ 'ਤੇ ਹੱਥ ਵਾਲੀ ਪੱਖੀ ਹਿਲਾਉਂਦਿਆਂ, ਢੂਹੀ ਸਿੱਧੀ ਕਰਦਿਆਂ ਸੋਚਣ ਲੱਗੀ, ਕਿਤੇ ਟੇਢੀ ਹੋਈ ਦੀ ਅੱਖ ਈ ਨਾ ਲੱਗ ਜੇ ਉਹਨੂੰ ਆਏ ਨੂੰ, ਬਾਰ ਕੌਣ ਖੋਲ੍ਹੂ? ਸੋਚਾਂ 'ਚ ਪਈ ਨੂੰ 10 ਵੱਜ ਗਏ। ਬੂਹਾ ਖੜਕਿਆ। ਉਸਨੇ ਕੁੰਡਾ ਖੋਲ੍ਹਦਿਆਂ ਸੋਚਿਆ, ਅੱਜ ਤਾਂ ਕੋਈ ਸਬਜ਼ੀ-ਭਾਜੀ ਲੈ ਕੇ ਆਇਆ ਈ ਹੋਣਾ। ਪਰ ਉਹ ਤਾਂ ਦਾਰੂ ਨਾਲ ਰੱਜਿਆ ਝੂਲ ਰਿਹਾ ਸੀ। ਉਹ ਪੌੜੀਆਂ ਚੜ੍ਹਦਾ ਬੋਲਿਆ, "ਰੋਟੀ ਕੋਠੇ 'ਤੇ ਲਿਆ ਦੇ।" ਉਹ ਕੁੰਡਾ ਲਾਹ ਝਲਾਨੀ ਵੱਲ ਨੂੰ ਵਧੀ ਤੇ ਤਵੇ ਉੱਤੇ ਰੱਖੀ ਦਾਲ ਵਾਲੀ ਬਾਟੀ ਨੂੰ ਦਾਲ ਵਿੱਚ ਰੱਖਦਿਆਂ ਸੋਚਣ ਲੱਗੀ ਕਿ ਤੁਰਿਆ ਤਾਂ ਜਾਂਦਾ ਨਹੀਂ, ਪੌੜੀਆਂ ਕਿਵੇਂ ਚੜ੍ਹਾਂ? ਫਿਰ ਵੀ ਉਹਨੇ ਉਸਦੀ ਕੁੱਟ ਤੋਂ ਬਚਣ ਲਈ ਬੈਠ-ਬੈਠ ਕੇ ਪੌੜੀਆਂ ਚੜ੍ਹ ਕੇ ਉਹਨੂੰ ਰੋਟੀ ਫੜਾਈ।